ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੋ ਜੀ? ਮਾਰਨਿੰਗ ਦੇ ਹੋਏ ਨੇ ਜੀ ਸਾਢੇ ਪੰਜ। ਅੱਜ ਆਪਾਂ ਜਲਦੀ ਉੱਠ ਗਏ ਕਿਉਂਕਿ ਆਪਾਂ ਕੰਮ ਦੇਣਾ ਸੀਗਾ ਸੂਟਾਂ ਦਾ, ਕਿਉਂਕਿ ਤਿਉਹਾਰ ਆ ਰਹੇ ਨੇ। ਤੁਹਾਨੂੰ ਪਤਾ ਕਿ ਕਸਟਮਰ ਦੀ ਡਿਮਾਂਡ ਹੁੰਦੀ ਹੈ ਕਿ ਆਪਾਂ ਨੂੰ ਤਿਉਹਾਰਾਂ ਤੇ ਮਿਲ ਜਾਣ ਬਸ ਸੂਟ। ਤੇ ਆਪਾਂ ਕੱਪੜੇ ਰਾਤ ਨੂੰ ਧੋਤੇ ਸੀ ਜੀ, ਸੋਚਿਆ ਸੀਗਾ ਕਿ ਸਵੇਰੇ ਆਪਾਂ ਮਾਰਨਿੰਗ ਦੇ ਵਿੱਚ ਆਪਾਂ ਸੁੱਕਣੇ ਪਾ ਦੇਵਾਂਗੇ। ਚਲੋ ਆਪਾਂ ਲੌਕ ਖੋਲ੍ਹ ਆਈਏ ਬਾਹਰ ਪਹਿਲਾਂ ਤੇ ਆਪਾਂ ਦੇਖਦੇ ਹਾਂ ਬਾਹਰਲਾ ਵਿਊ ਕਿੱਦਾਂ ਦਾ, ਕਿਉਂਕਿ ਉੱਦਾਂ ਤਾਂ ਅਸੀਂ ਲੇਟ ਉੱਠਦੇ ਹਾਂ ਹੈ ਨਾ ਸਵੇਰੇ, ਤੇ ਸੱਤ ਸਾਢੇ ਸੱਤ ਹੋ ਜਾਂਦੇ ਨੇ ਸਾਨੂੰ। ਤੇ ਮੈਂ ਸੋਚਿਆ, ਮੈਂ ਕਿਹਾ ਅੱਜ ਦੇਖਦੇ ਹਾਂ ਕਿ ਅੰਮ੍ਰਿਤ ਵੇਲੇ ਦਾ ਵਿਊ ਕਿੱਦਾਂ ਦਾ ਹੁੰਦਾ। ਤੇ ਦੇਖੋ, ਵਿਊ ਤਾਂ ਬਹੁਤ ਸੋਹਣਾ ਸੀਗਾ ਤੇ ਆਪਣੇ ਤੋਂ ਲੌਕ ਖੁੱਲਿਆ ਨਹੀਂ। ਮੈਂ ਕਿਹਾ ਚਲੋ ਕੋਠੇ ਤੇ ਜਾ ਕੇ ਦੇਖਦੇ ਹਾਂ ਆਪਾਂ। ਤੇ ਆਪਣੇ ਕੰਮ ਚੱਲ ਰਿਹਾ ਜੀ ਘਰ ਦਾ, ਤੇ ਮਿਸਤਰੀ ਲੱਗੇ ਹੋਏ ਨੇ। ਤੇ ਆਪਾਂ ਨੀਚੇ ਆਏ ਤੇ ਆਪਾਂ ਪੀਤਾ ਗਰਮ ਪਾਣੀ, ਕਿਉਂਕਿ ਗਰਮ ਪਾਣੀ ਪੀਣ ਨਾਲ ਮਾਰਨਿੰਗ ਦੇ ਵਿੱਚ ਪੇਟ ਸਾਫ਼ ਹੋ ਜਾਂਦਾ ਹੈ ਨਾ। ਤੇ ਆਪਾਂ ਸੋਚਿਆ ਵੀ ਹਰਸ਼ ਨੂੰ ਉਠਾ ਦਈਏ ਹੁਣ, ਕਿਉਂਕਿ ਮੈਨੂੰ ਹਰਸ਼ ਵੀ ਕਹਿ ਕੇ ਪਿਆ ਸੀਗਾ ਕਿ ਮੰਮਾ ਆਪਾਂ ਜਲਦੀ ਉੱਠਾਂਗੇ, ਪਰ ਇਹ ਮਾਂ ਦਾ ਪੁੱਤ ਪਾਸਾ ਲੈ ਕੇ ਫੇਰ ਉਧਰ ਨੂੰ ਸੌਂ ਗਿਆ। ਕਹਿੰਦਾ ਮੰਮਾ ਉੱਠਦਾ ਉੱਠਦਾ।
ਉੱਠ
ਉੱਠ ਜਾ ਬੱਚਾ, ਉੱਠ ਜਾ ਓਏ, ਉੱਠ ਜਾ ਪੁੱਤ, ਉੱਠ ਜਾ, ਨਾਲੇ ਕਹਿੰਦਾ ਸੀ ਜਲਦੀ ਉੱਠੂੰਗਾ।
ਉੱਠ।
ਹਾਂਜੀ, ਹਰਸ਼ ਤਾਂ ਉੱਠਿਆ ਨਹੀਂ, ਪਰ ਮੈਂ ਆਪਣੇ ਕੰਮ ਲੱਗ ਗਈ। ਮੈਂ ਕਿਹਾ ਚਲੋ ਦੋ ਘੰਟੇ ਕੰਮ ਕਰਕੇ ਫਿਰ ਆਪਾਂ ਮਾਰਨਿੰਗ ਦੀ ਮਤਲਬ ਰੋਟੀ ਵਗੈਰਾ ਬਣਾ ਲਾਂਗੇ ਹੈ ਨਾ, ਤੇ ਆਪਾਂ ਘਰ ਦਾ ਕੰਮ ਨਿਬੇੜ ਲਵਾਂਗੇ, ਕਿਉਂਕਿ ਅੱਜ ਆਪਾਂ ਨੂੰ ਹੋਰ ਵੀ ਥੋੜ੍ਹੇ ਕੰਮ ਸੀਗੇ। ਤੇ ਹਾਂਜੀ, ਆਪਾਂ ਕੰਮ ਕਰਕੇ ਹੋ ਗਏ ਫ੍ਰੀ ਤੇ ਆਪਾਂ ਦੁਪਹਿਰ ਦੀ ਰੋਟੀ ਰੂਟੀ ਵੀ ਬਣਾ ਲਈ ਆ। ਤੇ ਹਰਸ਼ ਆਪਣੀ ਨਾਨੀ ਹੋਰਾਂ ਨੂੰ ਲੈਣ ਗਿਆ ਹੋਇਆ ਘਰ। ਅੱਜ ਆਪਾਂ ਬੀਬੀ ਦੀ ਦਵਾਈ ਕੁੱਟਣੀ ਸੀ, ਕਿਉਂਕਿ ਬੀਬੀ ਨੇ ਅੱਖਾਂ ਦਾ ਆਪਰੇਸ਼ਨ ਕਰਵਾਇਆ ਸੀਗਾ, ਤੇ ਆਪਾਂ ਉਹਨਾਂ ਲਈ ਬਦਾਮ ਬਦੂਮ ਕੁੱਟਣੇ ਸੀਗੇ, ਤੇ ਤਾਂ ਕਿ ਨਿਗਾਹ ਉਹਨਾਂ ਦੀ ਵਧੀਆ ਬਣ ਜਾਵੇ। ਵੈਸੇ ਤਾਂ ਨਿਗਾਹ ਉੱਦਾਂ ਮਤਲਬ ਚੈੱਕ ਕਰਵਾ ਕੇ ਵਧੀਆ ਬਣ ਗਈ ਆ, ਪਰ ਇਹ ਆ ਵੀ ਚੱਲ ਨਾਲ ਖੁਰਾਕ ਖਾਣੀ ਤਾਂ ਜ਼ਰੂਰੀ ਆ। ਤੇ ਹਰਸ਼ ਉਹਨਾਂ ਨੂੰ ਲੈਣ ਗਿਆ ਹੋਇਆ, ਆਪਾਂ ਉਹਨਾਂ ਦੀ ਦਵਾਈ ਦਵੂਈ ਪੀ ਦਾਂਗੇ ਇੱਥੇ। ਵੈਸੇ ਤਾਂ ਚਲੋ ਭਾਬੀ ਵੀ ਕਹਿੰਦੇ ਸੀ ਵੀ ਮੈਂ ਪੀ ਦੂੰਗੀ, ਪਰ ਉਹਨਾਂ ਨੂੰ ਟਾਈਮ ਨਹੀਂ ਹੁੰਦਾ, ਡਿਊਟੀ ਵਾਲੇ ਆ ਹਨਾ, ਵੀ ਚਲੋ ਸਵੇਰੇ ਸ਼ਾਮੀ ਆਉਂਦੇ ਆਗੇ, ਉਹਨਾਂ ਨੂੰ ਟਾਈਮ ਨਹੀਂ ਹੁੰਦਾ ਹੈਗਾ। ਇਸ ਲਈ ਮੈਂ ਕਿਹਾ ਚੱਲ ਤੁਸੀਂ ਇੱਧਰ ਚੱਕ ਲਿਓ, ਆਪਾਂ ਇੱਧਰ ਪੀ ਲਾਂਗੇ। ਤੇ ਹਰਸ਼ ਲੈਣ ਗਿਆ ਹੋਇਆ ਉਹਨਾਂ ਨੂੰ। ਆਪਾਂ ਸਫਾਈਆਂ ਸਫੂਈਆਂ ਬਸ ਅੰਦਰੋਂ ਅੰਦਰੋਂ ਕਰਦੇ ਹੁੰਦੇ ਆ, ਬਾਹਰ ਤਾਂ ਆਪਣੇ ਕੰਮ ਚੱਲਦਾ ਪਿਆ, ਬਹੁਤ ਗੰਦਗੀ ਫੈਲੀ ਹੋਈ ਆ। ਇਹ ਇਹ ਹੁੰਦਾ ਵੀ ਚਲੋ ਆਪਣਾ ਦੀਵਾਲੀ ਤੱਕ ਸਾਰਾ ਕੰਮ ਨਿਬੜ ਜਾਵੇ। ਬਸ ਹੁਣ ਸਾਰਾ ਪਲਸਤਰ ਵਗੈਰਾ ਹੋ ਗਿਆ, ਪਿੱਛੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਆਪਣੇ ਸਾਰਾ ਮਤਲਬ ਪਲਸਤਰ ਪਲੁਸਤਰ ਲੱਗਦਾ ਨਾ ਹੋਇਆ ਹੋਇਆ। ਇਹ ਸਾਰੀ ਆਪਾਂ ਰਿਪੇਅਰ ਕਰਵਾਈ ਆ, ਕਿਉਂਕਿ ਇਦਾਂ ਹੀ ਨਾ ਡਿੱਗੀ ਜਾਂਦੇ ਸੀ ਮਤਲਬ ਸਾਰਾ ਪੇਂਟ ਵਗੈਰਾ ਸਲਾਬ ਕਰਕੇ, ਕਿਉਂਕਿ ਆਪਣਾ ਘਰ ਹੈਗਾ ਥੋੜਾ ਜਿਹਾ ਖੇਤਾਂ ਜਿਹਾਂ 'ਚ, ਤੇ ਉਹ ਖੇਤਾਂ ਦੀ ਜਿਹੜੀ ਆਪਣੀ ਮਤਲਬ ਸਲਾਬ ਹੁੰਦੀ ਆ ਨਾ, ਉਹ ਚੜੀ ਜਾਂਦੀ ਹੁੰਦੀ ਆ ਕੰਧਾਂ ਨੂੰ। ਇਸੇ ਕਰਕੇ ਹੁਣ ਆਪਾਂ ਕਾਫੀ ਟਾਈਮ ਬਾਅਦ ਰਿਪੇਅਰ ਵਗੈਰਾ ਕਰਵਾ ਰਹੇ ਹਾਂ ਘਰ ਦੀ, ਤੇ ਆਪਾਂ ਸੇਫਟੀ ਵੀ ਕਰ ਕੀਤੀ ਆ ਬਾਹਰ ਦੇ ਬਾਹਰੋਂ ਘਰ ਦੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਦੇਖੋ ਅੱਜ ਪਾਪਾ ਜੀ ਹੋਰੀ ਕੰਮ ਤੇ ਲੱਗੇ ਹੋਏ ਨੇ।
ਹਜੇ ਤਾਂ ਬਹੁਤ ਮਿੱਟੀ ਮਿੱਟੀ ਹੋਈ ਹੋਈ ਹੈ। ਜਦੋਂ ਸਾਰਾ ਕੰਮ ਕੰਪਲੀਟ ਹੋ ਗਿਆ, ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਵੀ ਕਿੱਦਾਂ ਦਾ ਬਣ ਗਿਆ ਸਾਰਾ ਕੁਝ।
ਸੌਂਫ ਹੈ।
ਹਾਂਜੀ, ਇਹ ਬੀਬੀ ਨੇ ਅੱਖਾਂ ਦਾ ਆਪਰੇਸ਼ਨ ਕਰਵਾਇਆ ਸੀਗਾ, ਆਪਾਂ ਉਹਦੇ ਵਾਸਤੇ ਦਵਾਈ ਤਿਆਰ ਕਰ ਰਹੇ ਹਾਂਗੇ ਵੀ ਜਿਹੜੀ ਜਿਹਦੇ ਨਾਲ ਨਿਗਾਹ ਵਧੀਆ ਟਿਕ ਜੂਗੀ ਤੇ ਤਾਕਤ ਵਾਸਤੇ ਵੀ ਹੈ ਨਾ ਇਹ, ਵੀ ਅੱਖਾਂ ਨੂੰ ਤਾਕਤ ਮਿਲੂਗੀ ਹੈਨਾ।
ਹਾਂ ਹਾਂ, ਤਾਕਤ ਵਾਸਤੇ।
ਇਹ ਤਾਕਤ ਵਾਸਤੇ ਆ ਦਵਾਈ ਜਿਹੜੀ ਮਤਲਬ ਅੱਖਾਂ ਦੇ ਆਪਰੇਸ਼ਨ ਕਰਨ ਤੋਂ ਬਾਅਦ ਬੀਬੀ ਨੂੰ ਵਾਸਤੇ ਬਣਾ ਰਹੇ ਹੁਣ।
ਆਹ ਦੱਸ ਦੇ ਵੀ ਆਹ ਤਾਂ ਵੀ।
ਆਹ ਦੇਖ ਲਓ ਜੀ ਤੁਸੀਂ, ਜੇ ਤੁਸੀਂ ਕਿਸੇ ਨੇ ਤੁਹਾਡੇ ਘਰੇ ਅੱਖਾਂ ਦਾ ਆਪਰੇਸ਼ਨ ਕਰਾਇਆ ਜਾਂ ਉਹ ਵੀ ਤਾਕਤ ਵਾਸਤੇ ਵੀ ਹੈ ਨਾ ਇਹ।
ਹੂੰ, ਤੇ ਸਿਰ ਨਹੀਂ ਦੁਖਦਾ।
ਹਾਂ, ਇਹ ਅੱਧਾ ਕਿਲੋ ਮਗਜ ਨੇ ਜੀ, ਆਹ ਅੱਧਾ ਕਿਲੋ ਨੇ ਇਹ, ਅੱਧਾ ਕਿਲੋ ਪਿਸਤੇ ਨੇ ਤੇ ਅੱਧਾ ਕਿਲੋ ਕਾਜੂ ਨੇ, ਅੱਧਾ ਕਿਲੋ ਬਦਾਮ ਨੇ ਤੇ ਆਹ ਪਾਈਆ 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 ਖਸਖਸ ਹੈ ਤੇ ਆਹ ਕਿਲੋ ਹੈਗੇ ਨੇ ਜੀ ਚਨੇ ਤੇ ਆਹ ਹੈਗੀ ਹੈ ਜੀ ਅੱਧਾ ਕਿਲੋ ਧਾਗੇ ਵਾਲੀ ਮਿਸ਼ਰੀ ਤੇ ਆਹ ਹੈਗੀ ਹੈ ਜੀ ਸੌਂਫ, ਮੋਟੀ ਵਾਲੀ ਸੌਂਫ ਹੈ ਇਹ।
ਪਿਸਤੇ ਪਿਸਤੇ। ਇਹ ਅੱਖਾਂ ਨੂੰ ਠੰਡੇ ਵੀ ਠੰਡੀ ਹੈ ਇਹ।
ਹਾਂ, ਜਿਹੜੀਆਂ ਹੁਣ ਇਹ ਚੀਜ਼ਾਂ ਕਈ ਵਾਰੀ ਨਾ ਜਿਵੇਂ ਹੁਣ ਅੱਧੇ ਕਈ ਵਾਰੀ ਚੀਜ਼ਾਂ ਗਰਮੈਸ਼ ਕਰਦੀਆਂ ਹੁੰਦੀਆਂ ਨੇ ਹਨਾ ਜ਼ਿਆਦਾ, ਆਹ ਜਿਵੇਂ ਬਦਾਮ ਹੋ ਗਏ, ਕਾਜੂ ਹੋ ਗਏ, ਇਹ ਗਰਮੈਸ਼ ਕਰਦੀਆਂ ਹੁੰਦੀਆਂ ਨੇ, ਇਸੇ ਲਈ ਆਪਾਂ ਨਾਲ ਆਇਆ ਠੰਡੀ ਚੀਜ਼ ਪਾ ਪਾ ਦਾਂਗੇ ਇਹਦੇ ਵਿੱਚ।
ਸੌਂਫ ਠੰਡੀ ਹੈਗੀ, ਮਿਸਰੀ ਠੰਡੀ ਹੈ।
ਸੌਂਫ ਠੰਡੀ ਹੁੰਦੀ ਹੈ। ਹਾਂ, ਆ ਵੀ ਜਿਹੜੀ ਇਹ ਭੂਰੀਆਂ ਮਿਰਚਾਂ ਨੇ, ਇਹ ਵੀ ਬਹੁਤ ਗਰਮ ਹੁੰਦੀਆਂ ਨੇਗੀਆਂ, ਇਸੇ ਕਰਕੇ
ਇਹ ਨਿਗਾਹ ਦੀ ਰੋਸ਼ਨੀ ਵਧਾਉਂਦੀਆਂ ਨੇਗੀਆਂ।
ਹਾਂ ਇਹ ਰੋਸ਼ਨੀ ਵਧਾਉਂਦੀਆਂ ਨੇ ਅੱਖਾਂ ਦੀ। ਇਹ ਜਿਹੜੀ ਭੂਰੀਆਂ ਮਿਰਚਾਂ ਨੇ ਗਰਮ ਹੁੰਦੀਆਂ ਨੇ, ਇਸੇ ਕਰਕੇ ਆਪਾਂ ਸੌਂਫ ਪਾਈ ਆ ਇਹਦੇ ਵਿੱਚ ਠੰਡੀ।
ਆ ਬਾਅਦ ਚ ਸਿਰ ਸੁਰ ਨਹੀਂ ਦੁਖਦਾ ਹੈਗਾ, ਦਿਮਾਗ।
ਹਾਂ, ਨਿਗਾਹ ਬਣਵਾਉਣ ਤੋਂ ਬਾਅਦ ਜਿਵੇਂ ਥੋੜਾ ਸਿਰ ਵਗੈਰਾ ਨਹੀਂ ਦੁਖਦਾ ਹੈਗਾ ਉਹਦੇ ਨਾਲ। ਤੇ ਤੁਸੀਂ ਵੀ ਇਹ ਦਵਾਈ ਬਣਾ ਸਕਦੇ ਹੋ, ਜੇ ਤੁਹਾਨੂੰ ਤੁਹਾਡੇ ਘਰੇ ਕਿਸੇ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਹੈ ਤਾਂ ਵੀ ਬਣਾ ਸਕਦੇ ਹੋ, ਜਾਂ ਆਪਰੇਸ਼ਨ ਵਗੈਰਾ ਕਰਵਾਇਆ ਤਾਂ ਵੀ ਬਣਾ ਸਕਦੇ ਹੋਗੇ। ਤੇ ਆਪਾਂ ਹੁਣ ਇਹ ਪੀਸ ਲੈਣੀ ਆ ਦਵਾਈ ਸਾਰੀ ਤੇ ਖਾਸੀ ਬਣ ਜਾਣੀ ਆ ਹਨਾ ਇਹ ਕੁਆਂਟੀਟੀ ਦੇ ਵਿੱਚ। ਤੇ ਆਪਾਂ ਪੀਸ ਕੇ ਇਹ ਦਵਾਈ ਫਿਰ ਇਹ ਦੁੱਧ ਨਾਲ ਖਾਣੀ ਆ ਹਨਾ।
ਹਾਂ, ਸਵੇਰੇ ਦਿਨੇ ਖਾਣੀ ਹੈ, ਰਾਤ ਨੂੰ ਨਹੀਂ ਖਾਣੀ ਹੈਗੀ ਇਹ।
ਅੱਛਾ, ਇਹ ਦਿਨੇ ਖਾਣੀ ਹੈ ਕਹਿੰਦੇ, ਰਾਤ ਨੂੰ ਨਹੀਂ ਖਾਣੀ ਹੈਗੀ ਇਹ ਦਵਾਈ।
ਵੀ ਇਹਦੇ ਨਾਲ ਪਾਣੀ ਵੱਧ ਤੋਂ ਵੱਧ ਪੀਓ।
ਤੇ ਵੱਧ ਤੋਂ ਵੱਧ ਪਾਣੀ ਪੀਣਾ ਕਹਿੰਦੇ, ਤੁਸੀਂ ਦੁੱਧ ਵਗੈਰਾ ਵੀ ਜ਼ਰੂਰ ਪੀਣਾ ਇਹਦੇ ਨਾਲ ਤੇ ਪਾਣੀ ਵੱਧ ਤੋਂ ਵੱਧ ਪੀਣਾ ਦਵਾਈ ਦੇ ਨਾਲ, ਤੇ ਤੁਹਾਨੂੰ ਬਹੁਤ ਫਾਇਦਾ ਹੋਊਗਾ ਇਹ ਦਵਾਈ ਦੇ ਨਾਲ। ਜੇ ਕਿਸੇ ਨੇ ਬਣਾਉਣੀ ਹੋਵੇ ਤਾਂ ਬਣਾ ਸਕਦਾ, ਅਸੀਂ ਤੁਹਾਨੂੰ ਸਾਰੀਆਂ ਚੀਜ਼ਾਂ।
ਇਹਨੂੰ ਪਲਾਸਟਿਕ ਦੇ ਡੱਬਿਆਂ 'ਚ ਨਾ ਪਾਇਓ ਕਦੇ, ਜਾਂ ਕੰਚ ਦੇ ਭਾਂਡੇ 'ਚ ਜਾਂ ਸਟੀਲ ਦੇ ਭਾਂਡੇ 'ਚ।
ਹਾਂ, ਤੇ ਬੀਬੀ ਕਹਿੰਦੀ ਇਹਨੂੰ ਕੰਚ ਦੇ ਡੱਬੇ 'ਚ ਪਾਉਣਾ ਹੈਗਾ, ਇਹਨੂੰ ਪਲਾਸਟਿਕ ਦੇ ਡੱਬੇ 'ਚ ਨਹੀਂ ਪਾਉਣਾ ਹੈਗਾ, ਖਰਾਬ ਹੋ ਜੂਗੀ, ਨਾਲੇ ਸਮੈਲ ਆਉਣ ਲੱਗ ਜੂਗੀ ਫਿਰ ਉਹਦੇ ਵਿੱਚੋਂ।
ਖੋਲ ਕੇ ਖਾਓ, ਖੋਲ ਕੇ ਖਾਓ।
ਹੂੰ ਆ ਮਤਲਬ ਕਾਜੂ ਬਦਾਮ ਤਾਂ ਆਪਾਂ ਇਕੱਠੇ ਪੀਸ ਪੀਸ ਲਾਂਗੇ ਚਲ ਹਨਾ।
ਸਾਡੇ ਲਈ ਤਾਂ ਲੈ।
ਇਹ ਤੁਹਾਡੇ ਤੇ ਕੁੜੇ ਐਂ ਕਰਦਾ ਨਹੀਂ ਬਿੰਦਰ, ਸਾਡੇ ਤਾਂ ਬਹੁਤ ਟਾਈਮ ਲੱਗਦਾ ਹੈਗਾ।
ਹੂੰ, ਮੋਟੇ ਜਿਹੇ ਰੱਖਾਂ ਕਿ ਬਾਲੇ ਕਰਦਾ?
ਨਹੀਂ, ਬਰੀਕ ਹੀ ਕਰਦੇ, ਬਰੀਕ ਹੀ ਕਰਦੇ, ਘੱਟ ਪਾਉਂਦੀ।
ਹੂੰ, ਦੇਖ। ਨਹੀਂ, ਖੜ ਜਾ।
ਇਹ ਤੁਸੀਂ ਹੁਣ ਲਿਆਂਦੀ ਹੈਗੀ? ਇਹ ਪਹਿਲਾਂ ਤਾਂ ਹੈ ਨਹੀਂ।
ਡੈਡੀ ਲਿਆ ਸੀ।
ਨੀਚੇ ਹੈਗੇ ਨੇ ਹੋਰ।
ਇਹਦੇ ਦੰਦੇ ਤੁਹਾਡੇ ਆਏ ਦੇ ਬਹੁਤ ਵਧੀਆ ਨੇ ਮੈਨੂੰ ਲੱਗਦਾ। ਇਹਦੇ ਨਾਲ ਥੱਲੇ ਨੂੰ ਐਂ ਨੂੰ ਕਰ ਲੈ ਚਮਚੇ ਨਾਲ।
ਬੀਬੀ, ਨਹੀਂ ਹੋ ਗਈ, ਨੀਚੋਂ ਵੀ ਨੀਚੋਂ ਵੀ ਵਧੀਆ ਹੋ ਗਿਆ। ਦੇਖ ਤੇ ਸਾਰੇ ਇੱਕੋ ਜਿਹੇ ਕਰਦੀ ਆ।
ਅੱਛਾ,
ਹੂੰ,
ਸਾਡਾ ਇਹ ਤਾਂ ਬੇਕਾਰ ਆ ਗਈ ਉਹ।
ਬਸ ਬਹੁਤ ਹੈ।
ਬਸ ਹੁਣ ਇੱਕ ਲਿਫਾਫੇ 'ਚ ਹੀ ਕੱਢ ਲਈ ਇਹਨੂੰ ਕੰਮ।
ਪਹਿਲਾਂ ਥਾਲ 'ਚ ਕੱਢ ਲਓ, ਫਿਰ ਮਿਕਸ ਕਰਕੇ ਫਿਰ ਕਰੋ।
ਲੈ, ਇੱਕੋ ਜਿਹੇ ਕੀਤੇ ਨੇ ਸਾਡੇ ਤਾਂ ਸਾਰੇ।
ਹੂੰ, ਸਾਡਾ ਇਹ ਤਾਂ ਭੋਰਾ ਨਹੀਂ ਚੱਜ ਦੀ ਕਰਦੀ ਹੈਗੀ।
ਲੈ ਹਨਾ,
ਸਾਡੇ ਇਹਦੇ ਤਾਂ ਦੰਦੀ ਦੋ ਨੇ ਗਿਆ, ਇਹ ਬਦਲੇ ਜਾਊਗਾ ਮੈਨੂੰ ਲੱਗਦਾ।
ਫਿਰ ਵਧੀਆ ਵਾਲੀ ਲਿਆਉਣੀ ਸੀ ਨਾ ਤੁਸੀਂ ਬੀਬੀ।
ਵਧੀਆ ਵਾਲੀ ਲਿਆਂਦੀ ਸੀਗੀ, ਉਹ ਵੀ ਦੋ ਤਿੰਨ ਹਜ਼ਾਰ ਦੀ ਆਈ ਹੈਗੀ। ਆਹ ਤੁਹਾਡੇ ਦੇ ਦੰਦੇ ਚਾਰ ਨੇਗੇ, ਸਾਡੇ ਤਾਂ ਦੰਦੇ ਦੋ ਨੇ।
ਫਿਰ ਉਦੋਂ ਪੁੱਛ ਕੇ ਲਿਆਇਆ ਕਰੋ ਨਾ ਮਾੜਾ ਜਿਹਾ।
ਲੈ, ਤੁਹਾਡੇ ਵਾਲੇ ਤਾਂ ਐਵੇਂ ਬਣਾ ਤੇ ਲੱਡੂਆਂ ਵਾਂਗੂ ਚੂਰਾ। ਚੱਲ ਵਧੀਆ, ਹੁਣ ਤਾਂ ਤੁਹਾਡੇ ਘਰੇ ਚੱਕ ਰਹੀ ਮੈਂ।
ਆਹ ਕੁੱਟ ਲੈ ਬੀਬੀ ਮਾੜੀ ਜੀ ਮਿਸ਼ਰੀ ਜੀ, ਫਿਰ ਉਹ ਫਿਰ ਇਹ ਹੁਣ ਹੋ ਜੂ ਇੱਕ ਮਿੰਟ ਚ, ਤੂੰ ਦੇਖਦੀ ਜਾ।
ਇਕੱਠਾ ਨਾ ਭਰ ਕੇ ਨਾ, ਇਹ ਸਾਰਾ ਇਕੱਠਾ ਪ- ਆ ਜਾ।
ਬਸ ਐਂਡ ਤੇ ਵਿਖਾ ਦਾਂਗੇ। ਹੂੰ, ਹਾਂ, ਮਟੀਰੀਅਲ ਆਪਾਂ ਜਿੰਨਾ ਵੀ ਹੈਗਾ ਸੀ ਸਾਰਾ ਆਪਾਂ ਪੀਸ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਗੱਠਾਂ ਹੀ ਨਹੀਂ ਬਣਨ ਦੇਣੀਆਂ ਹੈਗੀਆਂ ਇਹਦੇ ਵਿੱਚ। ਤੇ ਆਪਾਂ ਇਹਨੂੰ ਦਿਨੇ ਲੈਣਾ ਜੀ ਦੁੱਧ ਨਾਲ, ਰਾਤ ਨੂੰ ਨਹੀਂ ਲੈਣਾ ਹੈਗਾ। ਦੁੱਧ ਜ਼ਰੂਰ ਪੀਣਾ ਤਾਂ ਕਿ ਗਰਮੈਸ਼ ਨਾ ਕਰੇ ਦਵਾਈ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਜਦੋਂ ਸਾਡੀ ਅਗਲੀ ਵੀਡੀਓ ਆਵੇ ਤੁਹਾਨੂੰ ਪਤਾ ਲੱਗ ਜਾਵੇ।